ਜਿਹੜੇ ਜਿਹੜੇ ਮੁੰਡੇ, ਕੁੜੀਆਂ ਜਾਂ ਕੋਈ ਵੀ ਵਿਅਕਤੀ ਆ, ਕੋਈ ਘਟੀਆ ਜਿਹੀ ਵੀਡੀਓ ਬਣਾ ਕੇ ਜਾਂ ਰੀਲ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਕੇ ਇਹ ਸੋਚਦਾ ਕਿ ਸ਼ਾਇਦ ਇਹਦੇ ਨਾਲ ਮੈਂ ਹਿੱਟ ਹੋ ਜਾਵਾਂਗਾ ਜਾਂ ਮੈਨੂੰ ਇਹ ਤੋਂ ਬਹੁਤ ਸਾਰੇ ਪੈਸੇ ਆਉਣਗੇ, ਇਹ ਦੋਨੋਂ ਗੱਲਾਂ ਦਾ ਹਰੇਕ ਉਹ ਭੈਣ ਭਰਾ ਜ਼ਰੂਰ ਖਿਆਲ ਰੱਖੇ ਜਿਹੜਾ ਵੀਡੀਓ ਬਣਾ ਕੇ ਪਾ ਰਿਹਾ। ਜਦੋਂ ਵੀ ਕੋਈ ਘਟੀਆ ਵੀਡੀਓ ਬਣਾ ਕੇ ਪਾਉਂਦਾ ਆ ਤਾਂ ਜਾਂ ਉਹ ਇਹ ਸੋਚ ਕੇ ਪਾਉਂਦਾ ਕਿ ਮੈਨੂੰ ਬਹੁਤ ਸਾਰੀ ਆਮਦਨ ਹੋ ਜਾਵੇਗੀ, ਇਹ ਸਾਰੀਆਂ ਹੀ ਗੱਲਾਂ ਬਿਲਕੁਲ ਝੂਠੀਆਂ ਸਾਬਤ ਹੋ ਰਹੀਆਂ ਨੇ। ਲੋਕ ਘਟੀਆ ਵੀਡੀਓ ਨੂੰ ਵੇਖਣ ਵਾਲੇ ਨੂੰ ਬਹੁਤ ਤਰ੍ਹਾਂ ਦੇ, ਤਰ੍ਹਾਂ ਤਰ੍ਹਾਂ ਦੇ ਕਮੈਂਟ ਇਸ ਕਰਕੇ ਕਰਦੇ ਨੇ, ਉਹ ਜਾਣਦੇ ਨੇ ਕਿ ਇਹ ਵੀਡੀਓ ਜਿਹੜੀਆਂ ਨੇ ਆਉਣ ਵਾਲੇ ਸਮੇਂ ਲਈ, ਸਮਾਜ ਲਈ, ਲੋਕਾਂ ਲਈ, ਸਾਡੀਆਂ ਆਉਣ ਵਾਲੀਆਂ ਨਸਲਾਂ ਲਈ ਮਾੜੀਆਂ ਨੇ। ਇਸ ਕਰਕੇ ਉਹ ਇਹਨਾਂ ਤੇ ਭੈੜੇ ਭੈੜੇ ਕਮੈਂਟ ਨਹੀਂ ਦਿੰਦੇ। ਭੈੜੇ ਭੈੜੇ ਤੋਂ ਭਾਵ ਹੈਗਾ ਕਿ ਉਹ ਉਸ ਵੇਖਣ ਵਾਲੇ ਇਨਸਾਨ ਨੂੰ ਲੱਗਦਾ ਕਿ ਮੈਨੂੰ ਭੈੜੇ ਕਮੈਂਟ ਆਏ ਆ, ਲੇਕਿਨ ਜਿਹੜਾ ਕੋਈ ਤੁਹਾਡੇ ਵਰਗਾ ਸੱਜਣ ਕੋਈ ਕਮੈਂਟ ਦੇ ਰਿਹਾ ਹੁੰਦਾ, ਉਹ ਇੱਕ ਜਾਗਰੂਕ ਹੁੰਦਾ ਤੇ ਸੋਚ ਕੇ ਦੇ ਰਿਹਾ ਹੁੰਦਾ ਕਿ ਇਹਨੂੰ ਰੋਕਿਆ ਜਾਣਾ ਚਾਹੀਦਾ ਤੇ ਬਿਲਕੁਲ ਇਹ ਫਰਜ਼ ਵੀ ਬਣਦਾ। ਲੇਕਿਨ ਕੁਝ ਕੁ ਲੋਕ ਇਹ ਵੀ ਸਮਝਦੇ ਨੇ ਕਿ ਸ਼ਾਇਦ ਵਿਊਜ਼ ਤੇ ਬਹੁਤ ਪੈਸੇ ਆਉਂਦੇ ਹੋਣਗੇ ਕਿਸੇ ਨੂੰ, ਪਰ ਇੱਦਾਂ ਦੀ ਵੀ ਕੋਈ ਗੱਲ ਨਹੀਂ ਹੈਗੀ। ਇਹ ਕੋਈ ਪੈਸੇ ਨਹੀਂ ਆਉਂਦੇ। ਆਪਣੇ ਪਰਿਵਾਰਾਂ ਦਾ, ਆਪਣੇ ਘਰ ਦਾ ਜਲੂਸ ਕੋਈ ਨਾ ਕੱਢੇ। ਬਹੁਤ ਸਾਰੀਆਂ ਕੁੜੀਆਂ ਜਾਂ ਕੁਝ ਔਰਤਾਂ ਐਵੇਂ ਦੇ ਪਾ ਦਿੰਦੀਆਂ ਨੇ, ਉਹ ਸੋਚਦੀਆਂ ਨੇ ਕਿ ਸ਼ਾਇਦ ਇੱਕ ਚੰਗੀ ਗੱਲ ਹੋਵੇਗੀ, ਅਸੀਂ ਮਸ਼ਹੂਰ ਹੋ ਜਾਵਾਂਗੀਆਂ, ਸਾਨੂੰ ਵੱਡੇ ਵੱਡੇ ਕਾਰੋਬਾਰ ਮਿਲ ਜਾਣਗੇ, ਕੋਈ ਐਡ ਮਿਲ ਜਾਣਗੀਆਂ ਜਾਂ ਅਸੀਂ ਆਪਣੀ ਫੈਮਿਲੀ ਦਾ ਕੁਝ ਮਦਦ ਕਰ ਸਕਾਂਗੇ। ਫੈਮਿਲੀ ਦੀ ਮਦਦ ਕਰਨੀ ਆ ਤੇ ਮਿਹਨਤ ਕਰੋ, ਚੰਗੀ ਮਿਹਨਤ ਕਰੋ। ਬਹੁਤ ਸਾਰੀਆਂ ਧੀਆਂ, ਭੈਣਾਂ, ਔਰਤਾਂ ਮਿਹਨਤ ਕਰਦੀਆਂ ਨੇ, ਆਪਣੇ ਪਰਿਵਾਰ ਪਾਲ ਰਹੀਆਂ ਨੇ, ਆਪਣੇ ਮਾਂ-ਬਾਪ, ਆਪਣੀ ਪੂਰੀ ਦੀ ਪੂਰੀ ਪਰਿਵਾਰ ਦੀ ਜ਼ਿੰਮੇਵਾਰੀ ਚੁੱਕੀ ਆ, ਲੇਕਿਨ ਉਹ ਅਸ਼ਲੀਲ ਤੇ ਮਾੜੀਆਂ ਹਰਕਤਾਂ ਕਰਕੇ ਆਪਣੇ ਪਰਿਵਾਰ ਦੇ ਬਦਨਾਮੀ ਦਾ ਟਿੱਕਾ ਨਹੀਂ ਲਵਾਉਂਦੀਆਂ। ਹੁਣ ਜਿਹੜੀਆਂ ਕੁੜੀਆਂ ਜਾਂ ਕੁਝ ਔਰਤਾਂ ਜਾਂ ਅਨਮੈਰਿਡ ਨੇ ਜਾਂ ਮੰਨ ਲਓ ਕਿ ਕਿਸੇ ਦੇ ਵਿਆਹ ਹੋਣ ਵਾਲੇ ਨੇ, ਬੱਚੇ ਛੋਟੇ ਨੇ, ਜਿਹੜੀਆਂ ਉਹਨਾਂ ਦੀਆਂ ਰੀਲਾਂ ਪਈਆਂ ਨੇ, ਵੀਡੀਓਜ਼ ਪਈਆਂ ਨੇ, ਉਹ ਅੱਜ ਤੋਂ 10 ਸਾਲਾਂ ਬਾਅਦ ਜਦੋਂ ਉਹਨਾਂ ਦੀ ਔਲਾਦ ਵੇਖੇਗੀ, ਉਹਨਾਂ ਦੇ ਧੀਆਂ ਪੁੱਤ ਵੇਖਣਗੇ ਤਾਂ ਉਹ ਕੀ ਸੋਚਣਗੇ ਕਿ ਸਾਡੀ ਮਾਂ ਇੱਦਾਂ ਦੀ ਸੀ, ਸਾਡਾ ਬਾਪ ਇੱਦਾਂ ਦਾ ਸੀ, ਇੰਨੇ ਮਾੜੇ ਕਿਰਦਾਰ ਵਾਲੇ ਸੀ। ਫਿਰ ਉਹਦੀਆਂ ਜਿਹੜੇ ਮਾੜੇ ਨਤੀਜੇ ਭੁਗਤਣੇ ਪੈਣੇ ਨੇ, ਉਸ ਇਨਸਾਨ ਨੂੰ ਹੀ ਭੁਗਤਣੇ ਪੈਣੇ ਨੇ ਜਿਹੜਾ ਉਹੋ ਜਿਹੀਆਂ ਰੀਲਾਂ ਬਣਾ ਕੇ, ਉਹੋ ਜਿਹੇ ਘਟੀਆ ਗੀਤ ਲਾ ਕੇ ਕੰਮ ਕਰਦਾ ਹੈ। ਮੈਂ ਸਮਝਦਾ ਕਿ ਹਰੇਕ ਭੈਣ ਭਰਾ ਨੂੰ ਇਸ ਵਿਸ਼ੇ 'ਤੇ ਸੋਚਣਾ ਚਾਹੀਦਾ। ਇਹ ਕੋਈ ਮਜ਼ਾਕ ਨਹੀਂ ਆ। ਸੋਸ਼ਲ ਮੀਡੀਆ ਸਾਡੇ ਅੰਦਰ ਦਾ ਤੇ ਬਾਹਰ ਦੀਆਂ, ਜੋ ਸਾਡੇ ਦਿਮਾਗ ਵਿੱਚ ਆ, ਉਹਨੂੰ ਪੇਸ਼ ਕਰਨ ਵਾਲਾ ਇੱਕ ਮਾਧਿਅਮ ਆ, ਇੱਕ ਜ਼ਰੀਆ ਆ, ਜੋ ਸਾਡੀ ਸੋਚ ਨੂੰ ਪ੍ਰਦਰਸ਼ਨ ਕਰਦਾ ਕਿ ਅਸੀਂ ਚੰਗੇ ਆ ਜਾਂ ਮਾੜੇ ਆ। ਤੇ ਜਿਹੜੇ ਤੁਹਾਡੇ ਵਰਗੇ ਚੰਗੇ ਸੱਜਣ ਚੰਗੀਆਂ ਵੀਡੀਓਜ਼ ਜਾਂ ਸਮਾਜ ਦੇ ਭਲੇ ਲਈ, ਸਮਾਜ ਦੀ ਤਰੱਕੀ ਲਈ ਜਾਂ ਸਮਾਜਿਕ ਬੁਰਾਈਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਦੇ ਨੇ, ਉਹਨਾਂ ਦਾ ਸਾਰੇ ਸਤਿਕਾਰ ਕਰਦੇ ਨੇ, ਉਹਨਾਂ ਦਾ ਸਾਰੇ ਅਦਬ ਕਰਦੇ ਨੇ ਤੇ ਉਸ ਇਨਸਾਨ ਨੂੰ ਵੀ ਫਖਰ ਹੁੰਦਾ ਕਿ ਮੈਂ ਕੋਈ ਚੰਗਾ ਕੰਮ ਕੀਤਾ।
ਮੈਂ ਸਮਝਦਾ ਹਾਂ ਕਿ ਹਰੇਕ ਇਨਸਾਨ ਨੂੰ ਚੰਗੇ ਪਾਸੇ ਵੱਲ, ਇਹ ਇੱਕ ਸ਼ਕਤੀ ਆ, ਇਹਦੀ ਸਾਨੂੰ ਚੰਗੇ ਪਾਸੇ ਵਰਤੋਂ ਕਰਨੀ ਚਾਹੀਦੀ ਆ ਤੇ ਬੁਰੀਆਂ ਗੱਲਾਂ ਜਿਹੜੀਆਂ ਸਾਡੇ ਸਮਾਜ ਲਈ ਮਾੜੀਆਂ ਨੇ, ਉਹਨਾਂ ਤੋਂ ਸਾਡੇ ਲੋਕਾਂ ਨੂੰ ਦੂਰੀ ਬਣਾਉਣੀ ਚਾਹੀਦੀ ਆ। ਮੈਂ ਆਸ ਕਰਦਾ ਕਿ ਮੇਰੇ ਸੱਜਣ, ਮੇਰੇ ਭੈਣ ਭਰਾ ਇਸ ਵਿਸ਼ੇ ਤੇ ਜ਼ਰੂਰ ਧਿਆਨ ਰੱਖਣ ਤੇ ਨਵੇਂ ਮੁੰਡੇ ਕੁੜੀਆਂ ਨੂੰ ਜ਼ਰੂਰ ਜਾਗਰੂਕ ਕਰਨ ਕਿ ਰੀਲਾਂ ਬਣਾ ਕੇ ਕੋਈ ਪੈਸੇ ਨਹੀਂ ਕਮਾਏ ਜਾ ਸਕਦੇ, ਨਾ ਹੀ ਪੈਸੇ ਕੰਪਨੀਆਂ ਕੋਈ ਦਿੰਦੀਆਂ ਨੇ ਇੱਦਾਂ। ਇਹ ਸਿਰਫ ਇੱਕ ਰੌਲਾ ਰੱਪਾ ਆ, ਫਾਲਤੂ ਦਾ ਪ੍ਰਚਾਰ ਆ। ਇਹ ਤੋਂ ਬਚੋ ਜਿੰਨਾ ਬਚਿਆ ਜਾਂਦਾ। ਚੰਗੀਆਂ ਰੀਲਸ ਬਣਾਓ, ਚੰਗੇ ਵਿਚਾਰ ਬਣਾਓ, ਜਿਹੜਾ ਤੁਹਾਨੂੰ ਕੋਈ ਫਾਲੋ ਕਰੇ, ਤੁਹਾਡੇ ਤੋਂ ਕੁਝ ਸਿੱਖੇ ਤੇ ਕੋਈ ਕਹੇ ਕਿ ਇਨਸਾਨ ਇੱਕ ਚੰਗਾ ਇਨਸਾਨ ਹੈ, ਸਾਨੂੰ ਇਹਦੀ ਕਦਰ ਕਰਨੀ ਚਾਹੀਦੀ ਆ, ਸਾਨੂੰ ਇਹਦੀ ਕੋਈ ਵੀਡੀਓ, ਕੋਈ ਰੀਲ ਵੇਖਣੀ ਚਾਹੀਦੀ ਆ ਜਦੋਂ ਸਾਡੇ ਕੋਲ ਟਾਈਮ ਹੋਵੇ। ਮੈਂ ਇਸ ਆਸ ਦੇ ਨਾਲ ਕਿ ਤੁਸੀਂ ਜ਼ਰੂਰ ਸਮਾਜ ਦੇ ਲਈ ਚੰਗਾ ਕੰਮ ਕਰਦੇ ਰਹੋਗੇ ਤੇ ਬੁਰਿਆਂ ਲੋਕਾਂ ਨੂੰ ਇਸੇ ਤਰ੍ਹਾਂ ਕਮੈਂਟਾਂ ਰਾਹੀਂ ਉਹਨਾਂ ਨੂੰ ਸੁਚੇਤ ਕਰਦੇ ਰਹੋਗੇ ਵੀ ਬੁਰੇ ਕੰਮ ਨਾ ਕਰੋ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।